ਜਿੱਥੇ ਮੇਰੇ ਗੁਰੂ ਅਰਜਨ ਦੇਵ ਮਹਾਰਾਜ ਨੇ ਬ੍ਰਹਮ ਗਿਆਨੀ ਦੀ ਗੱਲ ਕੀਤੀ ਆ, ਉੱਥੇ ਬ੍ਰਹਮ ਗਿਆਨੀ ਦੇ ਕੁਝ ਲੱਛਣ ਦੱਸੇ ਨੇ ਪਹਿਲੀ ਅਸ਼ਟਪਦੀ ਦੇ ਵਿੱਚ, ਸ਼ੁਰੂਆਤ ਦੇ ਵਿੱਚ। ਕੀ ਕਿਹਾ? ਮਨ ਸਾਚਾ, ਬੋਲੋ ਉੱਚੀ, ਮਨ ਸਾਚਾ ਮੁਖ ਸਾਚਾ ਸੋਏ। ਬ੍ਰਹਮ ਗਿਆਨੀ ਦੀ ਨਿਸ਼ਾਨੀ ਕੀ ਹੈ? ਪਹਿਲੀ ਨਿਸ਼ਾਨੀ ਬ੍ਰਹਮ ਗਿਆਨੀ ਦੀ ਸੰਗਤ ਜੀ ਇਹ ਹੈ ਕਿ ਬ੍ਰਹਮ ਗਿਆਨੀ ਦਾ ਮਨ ਸੱਚਾ ਹੋਏਗਾ, ਉਹਦੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਵਾਇਰਸ ਨਹੀਂ ਹੋਏਗਾ, ਉਹ ਲੋਭੀ ਨਹੀਂ ਹੋਏਗਾ, ਲਾਲਚੀ ਨਹੀਂ ਹੋਏਗਾ, ਘਮੰਡੀ ਨਹੀਂ ਹੋਏਗਾ, ਹੰਕਾਰੀ ਨਹੀਂ ਹੋਏਗਾ, ਉਹ ਕਦੇ ਰੱਬ ਦਾ ਸ਼ਰੀਕ ਨਹੀਂ ਬਣੇਗਾ। ਮਨ ਸਾਚਾ, ਬੋਲੋ, ਮੁਖ ਸਾਚਾ ਸੋਏ। ਨੰਬਰ 2, ਉਹਦੇ ਮੁਖ ਦੇ ਵਿੱਚੋਂ ਜੋ ਬਚਨ ਨਿਕਲੇਗਾ ਉਹ ਸਭ ਵਾਸਤੇ ਇੱਕ ਹੋਏਗਾ, ਗਰੀਬ ਵਾਸਤੇ ਵੀ ਅਮੀਰ ਵਾਸਤੇ ਵੀ। ਉਹ ਗਰੀਬ ਨੂੰ ਤੇ ਅਮੀਰ ਨੂੰ ਇੱਕ ਦ੍ਰਿਸ਼ਟੀ ਦੇ ਨਾਲ ਵੇਖੇਗਾ ਜਿਹੜਾ ਪੂਰਨ ਬ੍ਰਹਮ ਗਿਆਨੀ ਹੋਏਗਾ। ਇਹ ਨਿਸ਼ਾਨੀ ਹੈ। ਮਨ ਸਾਚਾ ਮੁਖ ਸਾਚਾ ਸੋਏ। ਨੰਬਰ 3, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਏਕਸ ਬਿਨ ਕੋਏ। ਉਹ ਇੱਕ ਪਰਮਾਤਮਾ ਤੋਂ ਬਗੈਰ, ਪਰਮੇਸ਼ਰ ਤੋਂ ਬਗੈਰ ਕਿਸੇ ਦੀ ਆਰਾਧਨਾ ਨਹੀਂ ਕਰੇਗਾ। ਇਹ ਵੀ ਨਿਸ਼ਾਨੀ ਹੈ ਬ੍ਰਹਮ ਗਿਆਨੀ ਦੀ। ਉਹ ਪਰਮਾਤਮਾ ਤੋਂ ਬਗੈਰ ਕਿਸੇ ਦੇ ਅੱਗੇ ਝੁਕੇਗਾ ਨਹੀਂ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ, ਇਹ ਲੱਛਣ ਨੇ ਬ੍ਰਹਮ ਗਿਆਨੀ ਦੇ, ਇਹ ਨਿਸ਼ਾਨੀ ਹੈ। ਇੱਕ ਤੇ ਬ੍ਰਹਮ ਗਿਆਨੀ ਦੀ ਗੱਲ ਕੀਤੀ ਹੈ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ। ਨੰਬਰ 2 ਗੱਲ ਕੀਤੀ ਹੈ ਸੰਤ ਦੀ। ਪੜੋ, ਸੰਤ ਸਰਨ ਜੋ ਜਨ ਪਰੈ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਪਰ ਸਾਨੂੰ ਇਹ ਤੇ ਨਹੀਂ ਦੱਸਿਆ ਵੀ ਕਿਹੜੇ ਸੰਤ ਦੀ ਨਿੰਦਿਆ ਕਰਨੀ ਮਾੜੀ ਹੈ, ਕਿਹੜੇ ਸੰਤ ਨੂੰ ਮਾੜਾ ਕਹਿਣਾ ਮਾੜਾ ਹੈ। ਕਦੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਤਾਂ ਪੜ੍ਹ ਲਓ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਭੇਖ ਨੂੰ, ਪਹਿਰਾਵੇ ਨੂੰ ਸੰਤ ਨਹੀਂ ਕਿਹਾ, ਮਾਫ ਕਰਿਓ। ਲਿਬਾਸ ਨੂੰ ਸੰਤ ਨਹੀਂ ਕਿਹਾ। ਸਾਡੇ ਜੀਵਨ ਨੂੰ, ਸਾਡੀ ਅਵਸਥਾ ਨੂੰ, ਸਾਡੀ ਸੋਚ ਦੇ ਲੈਵਲ ਨੂੰ ਸੰਤ ਕਿਹਾ।
ਜਿਹੜਾ ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਏਕ ਸੇ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ, ਜਿਹੜਾ ਇਸ ਅਵਸਥਾ ਤੇ, ਜਿਹੜਾ ਇਸ ਮੰਜ਼ਿਲ ਤੇ ਪਹੁੰਚ ਗਿਆ। ਇਸੇ ਕਰਕੇ ਸਾਨੂੰ ਸੁਖਮਨੀ ਸਾਹਿਬ ਦੀ ਬਾਣੀ ਦੇ ਪਾਠ ਕਰਨ ਵਾਸਤੇ ਕਿਹਾ ਜਾਂਦਾ ਹੈ ਕਿ ਭਾਈ ਤੁਸੀਂ ਸੁਖਮਨੀ ਸਾਹਿਬ ਦੀ ਬਾਣੀ ਦੇ ਪਾਠ ਕਰੋ, ਕਿਉਂਕਿ ਬ੍ਰਹਮ ਗਿਆਨੀ ਦੀ ਗੱਲ ਹੈ, ਸੰਤ ਦੀ ਗੱਲ ਹੈ, ਕਿਉਂਕਿ ਆਪ ਸੰਤ ਬਣੇ ਹੋਏ ਨੇ, ਆਪ ਬ੍ਰਹਮ ਗਿਆਨੀ ਬਣੇ ਹੋਏ ਨੇ। ਮੈਂ ਵਿਰੋਧੀ ਨਹੀਂ, ਸੰਤ ਹੋਣਾ ਕੋਈ ਮਾੜੀ ਗੱਲ ਨਹੀਂ, ਪਰ ਭੇਖੀ ਨਾ ਹੋਵੇ, ਲਿਬਾਸੀ ਨਾ ਹੋਵੇ, ਕੋਈ ਜੀਵਨ ਪੱਖੋਂ ਸੰਤ ਹੈ, ਸਿਰ ਝੁਕਦਾ ਉਹਦੇ ਅੱਗੇ, ਨਮਸਕਾਰ ਹੈ। ਪਰ ਬਹੁਤਿਆਂ ਨੂੰ ਛੱਡ ਕੇ, ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਬਹੁਤਿਆਂ ਨੂੰ ਛੱਡ ਕੇ ਗੁਰਮੁਖ ਪਿਆਰਿਓ, ਬਹੁਤ ਸਾਰਿਆਂ ਨੇ ਸਾਡੇ ਵਰਗਿਆਂ ਨੇ ਇੱਕ ਬਿਜ਼ਨਸ, ਇੱਕ ਧੰਦਾ ਕਹਿ ਲਈਏ, ਇੱਕ ਬ੍ਰਾਂਚਾਂ ਖੋਲ੍ਹੀਆਂ ਵੀਆਂ ਨੇ ਗੁਰਬਾਣੀ ਦੇ ਆਧਾਰ ਤੇ, ਪਰ ਹੈ ਕੁਛ ਨਹੀਂ ਸਾਡੇ ਪੱਲੇ। ਹੁਣ ਸੁਖਮਨੀ ਸਾਹਿਬ ਦੀ ਬਾਣੀ ਦੇ ਅੰਦਰ ਸੰਤ ਦੀ ਗੱਲ ਤੇ ਬ੍ਰਹਮ ਗਿਆਨੀ ਦੀ ਗੱਲ ਕੀਤੀ ਹੈ ਵੀ ਬ੍ਰਹਮ ਗਿਆਨੀ ਸੰਤ, ਇਸੇ ਕਰਕੇ ਸਾਨੂੰ ਵਾਰੀ-ਵਾਰੀ ਸੁਖਮਨੀ ਸਾਹਿਬ ਦੇ ਬਾਣੀ ਦੇ ਪਾਠ ਕਰਨ ਵਾਸਤੇ ਕਿਹਾ ਜਾਂਦਾ ਹੈ। ਬਾਣੀ ਪੜ੍ਹਨੀ ਕੋਈ ਮਾੜੀ ਗੱਲ ਨਹੀਂ ਹੈ, ਬਾਣੀ ਹੋਰ ਵੀ ਬਥੇਰੀ ਹੈ। ਜਪਜੀ ਸਾਹਿਬ ਦੀ ਬਾਣੀ ਨੂੰ ਪੜ੍ਹੋ ਤੇ ਹੋਰ ਬੇਅੰਤ ਬਾਣੀਆਂ ਨੇ, ਤੇ ਉਹਨਾਂ ਦੀ ਵਿਚਾਰ ਕਰ ਲਈਏ। ਕਦੇ ਤੁਸੀਂ ਸਿੱਧ ਗੋਸ਼ਟ ਪੜ੍ਹ ਲਓ, ਜਿਹਦੇ ਵਿੱਚ ਸਿੱਧਾਂ ਦੇ ਨਾਲ ਚਰਚਾ ਹੈ, ਸਿੱਧਾਂ ਦੇ ਨਾਲ ਵਿਚਾਰ ਹੈ, ਪਰ ਇਹ ਸਾਨੂੰ ਕਦੇ ਨਹੀਂ ਕਹਿਣਗੇ, ਕਿਉਂਕਿ ਬਾਬੇ ਨਾਨਕ ਨੇ ਪ੍ਰਚਾਰ ਜ਼ਰੂਰ ਕੀਤਾ ਹੈ, ਇਹ ਸੱਚ ਹੈ। ਬਾਬੇ ਨਾਨਕ ਨੇ ਪ੍ਰਚਾਰ ਜ਼ਰੂਰ ਕੀਤਾ ਹੈ, ਪਰ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਨੇ ਆਪਣੇ ਸਰੀਰ ਦੇ ਨਾਲ ਆਪਣੇ ਨਾਲ ਕਿਸੇ ਨੂੰ ਜੋੜਿਆ ਨਹੀਂ, ਆਪਣੇ ਨਾਲ ਨਹੀਂ ਜੋੜਿਆ। ਗੁਰੂ ਨਾਨਕ ਦੇਵ ਮਹਾਰਾਜ ਨੇ ਨਿਰੰਕਾਰ ਦੇ ਨਾਲ ਜੋੜਿਆ, ਇੱਕ ਸ਼ਬਦ ਦੇ ਨਾਲ ਜੋੜਿਆ, ਰੱਬੀ ਕਲਾਮ, ਰੱਬੀ ਬਾਣੀ ਦੇ ਨਾਲ ਜੋੜਿਆ, ਆਪਣੇ ਨਾਲ ਨਹੀਂ ਜੋੜਿਆ। ਪਰ ਅੱਜ ਸਾਨੂੰ ਆਪਣੇ ਨਾਲ ਜੋੜਿਆ ਜਾਂਦਾ ਹੈ, ਆਪਣੇ ਘਰ ਦੇ ਨਾਲ ਜੋੜਿਆ ਜਾਂਦਾ ਹੈ। ਤੇ ਚੋਗਾ ਕਾਹਦਾ ਪਾਇਆ ਜਾਂਦਾ ਭਲਾ ਬੋਲੋ? ਗੁਰਬਾਣੀ ਦਾ। ਗੁਰਬਾਣੀ ਦਾ ਚੋਗਾ ਪਾ ਕੇ ਸਾਨੂੰ ਆਪਣੇ ਲੜ ਲਾਇਆ ਜਾਂਦਾ ਹੈ। ਉਹ ਪਿਆਰਿਓ, ਅਸੀਂ ਸਰੀਰਾਂ ਦੇ ਨਾਲ ਨਹੀਂ ਜੁੜਨਾ। ਹਾਂ, ਸਤਿਕਾਰ ਕਰੋ, ਕੋਈ ਬਾਣੀ ਪੜ੍ਹਦਾ ਹੈ, ਕੋਈ ਚੰਗਾ ਗ੍ਰੰਥੀ ਹੈ, ਕੋਈ ਚੰਗਾ ਪ੍ਰਚਾਰਕ ਹੈ, ਕੋਈ ਚੰਗਾ ਰਾਗੀ ਹੈ, ਸਤਿਕਾਰ ਸਭ ਦਾ ਕਰੋ। ਮੈਂ ਇਹ ਨਹੀਂ ਕਹਿੰਦਾ ਵੀ ਸਤਿਕਾਰ ਨਹੀਂ ਕਰਨਾ, ਅਸੀਂ ਮੂੰਹ ਮੋਟਾ ਕਰ ਲਓ ਉਹਨੂੰ ਵੇਖ ਕੇ, ਨਹੀਂ। ਸਤਿਕਾਰ ਸਭ ਦਾ ਕਰੀਏ, ਆਦਰ ਸਭ ਦਾ ਕਰੀਏ, ਸੋਹਣਾ ਵਧੀਆ ਪ੍ਰਚਾਰਕ ਹੈ, ਵਧੀਆ ਗ੍ਰੰਥੀ ਹੈ, ਰਾਗੀ ਹੈ, ਢਾਡੀ ਹੈ, ਕੀਰਤਨੀ ਹੈ, ਸਤਿਕਾਰ ਸਭ ਦਾ। ਪਰ ਇਹ ਨਾ ਹੋਵੇ ਅਸੀਂ ਰੱਬ ਮੰਨ ਲਈਏ ਉਹਨੂੰ, ਇਹ ਨਾ ਹੋਵੇ ਅਸੀਂ ਉਹਨੂੰ ਗੁਰੂ ਦੇ ਬਰਾਬਰ ਬਹਾ ਦਈਏ, ਇਹ ਨਾ ਹੋਵੇ ਅਸੀਂ ਉਹਨੂੰ ਸਭ ਕੁਝ ਸਮਝ ਲਈਏ। ਨਹੀਂ, ਸਭ ਕੁਝ ਬੰਦਾ ਨਹੀਂ, ਸਭ ਕੁਝ ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ। ਜੇ ਸਭ ਕੁਝ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਫਿਰ ਗੁਰਮੁਖ ਪਿਆਰਿਓ ਗੁਰੂ ਤੋਂ ਮੰਗੀਏ ਜੋ ਮੰਗਣਾ ਹੈ। ਜੇ ਅਸੀਂ ਆਹ ਸ਼ਬਦ ਪੜ੍ਹਦੇ ਹਾਂ, ਮਾਨੋ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਦੇਣ ਵਾਲਾ ਤੇ ਵਾਹਿਗੁਰੂ ਆ ਨਾ, ਦੇਣ ਵਾਲਾ ਤੇ ਦਾਤਾ ਹੈ, ਦੇਣ ਵਾਲਾ ਤੇ ਰੱਬ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਤਜੋ ਸਿਆਣਪ ਸੁਰ ਜਨ ਹੋ, ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਤੇਰੇ ਭਰਮਾਂ ਦਾ ਨਾਸ ਹੋ ਜਾਏਗਾ, ਤੇਰੇ ਵਹਿਮਾਂ ਦਾ ਨਾਸ ਹੋ ਜਾਏਗਾ। ਪਰ ਨਹੀਂ, ਅਸੀਂ ਬਾਣੀ ਨੂੰ ਪੜ੍ਹਿਆ, ਬਾਣੀ ਦੀ ਵਿਚਾਰ ਕੀਤੀ, ਪਰ ਅਸੀਂ ਅਮਲ ਨਹੀਂ ਕੀਤਾ। ਅਸੀਂ ਬਾਣੀ ਦੀ ਗਹਿਰਾਈ ਡੂੰਘਾਈ ਤੱਕ ਨਹੀਂ ਗਏ, ਗੁਰਬਾਣੀ ਨੂੰ ਵਿਚਾਰਿਆ ਨਹੀਂ ਹੈ। ਜੇ ਗੁਰਬਾਣੀ ਨੂੰ ਵਿਚਾਰਿਆ ਹੁੰਦਾ ਗੁਰਮੁਖੋ, ਅਸੀਂ ਅੱਜ ਹਰ ਇੱਕ ਦੇ ਫਾਈਨ ਨਹੀਂ ਹੋਣਾ ਸੀਗਾ, ਕਿਉਂਕਿ ਦਰਅਸਲ ਇਸ ਬਾਬੇ ਨਾਨਕ ਦੀ ਬਾਣੀ ਨੂੰ ਸੁਣਿਆ ਨਹੀਂ। ਜਿਹਦੇ ਅਸੀਂ ਬਾਬੇ ਨਾਨਕ ਦੀ ਬਾਣੀ ਨੂੰ ਸੁਣ ਲਿਆ, ਮੰਨ ਲਿਆ, ਜੀਵਨ ਦੇ ਵਿੱਚ ਲਾਗੂ ਕਰ ਲਏ ਬਚਨ, ਉਹਦੇ ਅਸੀਂ ਦੂਜੇ ਦੇ ਫਾਈਨ ਹੋ ਹੀ ਨਹੀਂ ਸਕਦੇ। ਉਹਦੇ ਅਸੀਂ ਬਾਬੇ ਨਾਨਕ ਦੀ ਬਾਣੀ ਤੋਂ ਬਿਨਾਂ ਕਿਸੇ ਪਾਸੇ ਨਹੀਂ ਜਾਵਾਂਗੇ, ਬਾਬੇ ਨਾਨਕ ਦੀ ਬਾਣੀ ਤੋਂ ਬਿਨਾਂ ਕਿਸੇ ਦੇ ਅੱਗੇ ਝੋਲੀ ਨਹੀਂ ਅੱਡਾਂਗੇ, ਬਾਬੇ ਨਾਨਕ ਤੋਂ ਬਿਨਾਂ ਅਸੀਂ ਕਿਸੇ ਨੂੰ ਗੁਰੂ ਹੀ ਨਹੀਂ ਮੰਨਾਂਗੇ, ਕਿਉਂਕਿ ਸਭ ਕੁਛ ਬੰਦਾ ਨਹੀਂ, ਸਭ ਕੁਛ ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ। ਪੜ੍ਹੋ ਬਾਣੀ, ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਇਸ ਬਾਣੀ ਦੇ ਵਿੱਚ ਅੰਮ੍ਰਿਤ ਹੈ, ਇਸ ਬਾਣੀ ਦੇ ਵਿੱਚ ਮੁਕਤੀ ਹੈ, ਇਸ ਬਾਣੀ ਦੇ ਵਿੱਚ ਗਿਆਨ ਹੈ, ਬੋਧ ਹੈ। ਪਰ ਅਸੀਂ ਇਹ ਸਭ ਕੁਝ ਛੱਡ ਕੇ ਪਦਾਰਥਾਂ ਤੱਕ ਰੁਕ ਗਏ, ਅਸੀਂ ਪਹਿਰਾਵੇ ਤੱਕ ਰੁਕ ਗਏ, ਇੱਕ ਲਿਬਾਸ ਤੱਕ ਰੁਕ ਗਏ, ਕਿਉਂਕਿ ਇਹ ਸਰੀਰ ਸਾਡਾ ਨਾਸਵੰਤ ਹੈ, ਕਿੰਨਾ ਕੁ ਚਿਰ ਇਹਦੇ ਨਾਲ ਜੁੜੇ ਰਹੋਗੇ? ਇਸੇ ਕਰਕੇ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਬਦ ਗੁਰੂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਨਹੀਂ ਤਾਂ ਸਾਡੇ ਵਰਗੇ ਬੜੇ ਸਿੱਖ ਸਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ, ਉਹ ਕਿਸੇ ਨੂੰ ਵੀ ਗੁਰਤਾ ਗੱਦੀ ਦੇ ਕੇ ਗੁਰੂ ਬਣਾ ਸਕਦੇ ਸਨ।
ਪਰ ਨਹੀਂ, ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਇਸੇ ਕਰਕੇ ਕਿਉਂਕਿ ਸ਼ਬਦ ਜੰਮਦਾ ਤੇ ਮਰਦਾ ਨਹੀਂ। ਇੱਕ ਗੱਲ ਨੋਟ ਕਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਵਸ ਮਨਾਇਆ ਜਾਵੇਗਾ, ਮਨਾਉਂਦੇ ਰਵਾਂਗੇ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕਦੇ ਵੀ ਤੁਸੀਂ ਸ਼ਹੀਦੀ ਦਿਹਾੜਾ ਨਹੀਂ ਮਨਾਓਗੇ। ਇਹਦਾ ਪ੍ਰਕਾਸ਼ ਦਿਵਸ ਮਨਾਇਆ ਜਾਣਾ। ਇਸੇ ਕਰਕੇ ਭਾਈ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ।